ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ vlog ਦੀ ਸਟਾਰਟਿੰਗ, ਠੀਕ ਆ। ਤੇ ਕੱਲ ਬਸ ਜਿਹੜਾ ਘੰਟਾ ਲੇਟ ਹੋ ਗਏ ਨਾ ਆਪਾਂ, ਤੁਹਾਨੂੰ ਪਤਾ ਉਹ ਤਾਂ ਆਪਾਂ ਬਦਾਮ ਪਾ ਦਿੰਦੇ 8, 8:30 ਵਜੇ। ਕੱਲ ਭਾਈ ਆਪਾਂ 10 ਵਜੇ ਮੈਨੂੰ ਲੱਗਦਾ, ਤੇ ਬਸ ਜਿਹੜਾ ਉਹ ਘੰਟਾ ਲੇਟ ਹੋ ਗਏ, ਉਹਦੇ ਚੱਕਰਾਂ 'ਚ ਤਿੰਨ ਚਾਰ ਕਬੂਤਰ ਵਿਹਲੇ ਹੈ ਨਹੀਂ ਸੀਗੇ। ਦੋ ਤਾਂ ਮੇਨ ਸੀਗੇ ਪਾਣੀ ਵਾਲੇ ਕਬੂਤਰ ਹਨਾ, ਉਹ ਵੀ ਪਲਟਨੇ ਪਏ ਬਈ। ਆਹ ਬਗਲਾਂ ਵਾਲੀ ਪਲਟੀ ਹੈ, ਦੋਵੇਂ ਗੁਲਾਬੀ ਬਗਲਾਂ ਵਾਲੀ ਕਾਲੀ ਚੀਨੀ। ਆਹ ਟੂਸੇ ਟੌਰੀ ਵਾਲਾ ਪਲਟਿਆ ਹੈ ਸ਼ਾਕ, ਠੀਕ ਹੈ। ਇਹ ਦੋ ਪਲਟ ਕੇ ਛੱਡੇ ਆ। ਦੋ ਪਾਣੀ ਵਾਲੇ ਵਿਹਲੇ ਸੀ, ਘੰਟ ਗਾਂਤ ਵਾਲੀ ਤੇ ਸੱਜੇ ਗੁਲਾਬੀ ਟੂਸੇ ਵਾਲਾ। ਬਾਕੀ ਸੁੱਕੇ ਵਿਹਲੇ ਸੀਗੇ। ਸੁੱਕੇ ਦਲਜੀਤ ਨੇ ਪਤਾ ਨਹੀਂ ਕਿਹੜੇ ਕਿਹੜੇ ਛੱਡੇ ਆ ਯਾਰ। ਸੱਜੀ ਬਗਲ ਵਾਲਾ ਕਾਲਾ ਚੀਨਾ ਕਬੂਤਰ ਹੋ ਗਿਆ, ਠੀਕ ਹੈ। ਸੱਜੀ ਬਗਲ ਵਾਲਾ ਕਾਲਾ ਚੀਨਾ ਤੇ ਗੁਲਾਬੀ ਢਿੱਡ ਵਾਲੀ ਹੋ ਗਈ ਕਬੂਤਰੀ ਕਾਲੀ ਚੀਨੀ, ਹਰੀ ਬਗਲ ਗੁਲਾਬੀ ਟੂਸਾ ਹੋ ਗਿਆ, ਕੱਛ ਕਾਂਤ ਹੋ ਗਿਆ, ਠੀਕ ਹੈ ਜੀ। ਤੇ ਕੱਛ ਕਾਂਤ ਹੋ ਗਿਆ ਤੇ ਹਰਾ ਢਿੱਡ ਸੱਜਾ ਗੁਲਾਬੀ ਟੂਸਾ ਹੋ ਗਿਆ, ਕੱਲਾ ਗੁਲਾਬੀ ਢਿੱਡ ਹੋ ਗਿਆ ਤੇ ਦੋਵੇਂ ਗੁਲਾਬੀ ਟੂਸੇ। ਆਹ ਕਬੂਤਰ ਵੀ ਭਾਈ ਸਾਹਿਬ ਵਿਹਲੇ ਸੀਗੇ, ਜਿਹੜੇ ਕਿ ਸੁੱਕੇ ਉਡਾ ਤੇ। ਆ ਆਉਂਦੇ ਤੁਹਾਡੇ ਸਾਹਮਣੇ ਹੀ, ਆ ਗਏ, ਆ ਗਏ, ਆ ਗਿਆ, ਆ ਗਏ। ਓਕੇ ਬਾਬਿਓ, ਆਹ ਕਬੂਤਰ ਹੈ ਜਿਹੜੇ ਵਿਹਲੇ ਤੇ ਛੱਡ ਤੇ, ਉਡਾ ਤੇ। ਇੱਕ ਹੋਰ ਨਹੀਂ ਵਿਹਲਾ ਸੀਗਾ ਇਧਰੋਂ। ਹੁਣ ਦੱਸਦੇ ਨੇ ਕਿਹੜੇ ਕਿਹੜੇ ਨਹੀਂ ਵਿਹਲੇ। ਇਧਰੋਂ ਵਿਹਲਾ ਨਹੀਂ ਸੀਗਾ ਭਾਈ ਸਾਹਿਬ ਹਰਾ ਗੁਲਾਬੀ ਟੂਸਾ, ਇਹ ਵੀ ਕਬੂਤਰ ਵਿਹਲਾ ਨਹੀਂ। ਰੱਤਾ ਗੁੜ ਰੰਗਾ, ਇਹ ਵੀ ਨਹੀਂ ਵਿਹਲਾ। ਤੇ ਹਰੇ ਟੂਸੇ ਨੂੰ ਪਲਟਿਆ ਤੇ ਖੱਬੀ ਗੁਲਾਬੀ ਬਗਲ ਦੀ ਬੰਦੀ ਅੱਜ, ਉਹਨੂੰ ਕੱਲ ਨੂੰ ਉਡਾਉਣਾ। ਇਧਰੋਂ ਨਹੀਂ ਵਿਹਲੀ ਭਾਈ ਸਾਹਿਬ ਕਬੂਤਰੀ, ਸੱਜੇ ਗੁਲਾਬੀ ਟੂਸੇ ਵਾਲੀ ਨਹੀਂ ਵਿਹਲੀ, ਗੁਲਾਬੀ ਹਰਾ ਘੰਡ ਵਾਲੀ ਨਹੀਂ ਵਿਹਲੀ, ਤੇ ਆਹ ਦੋ ਕਬੂਤਰਾਂ ਦੇ ਟੌਰੀ ਟੂਸੇ ਵਾਲੀ ਤੇ ਹਰੀ ਟੌਰੀ ਵਾਲੀ, ਇਧਰ ਇਹ ਵੀ ਨਹੀਂ ਵਿਹਲੇ। ਹਾਂਜੀ, ਦਈ ਇੰਨੇ ਕਬੂਤਰਾਂ ਨੂੰ ਲੱਸੀ ਜਿਹੜੇ ਵਿਹਲੇ ਨਹੀਂ ਸੀਗੇ ਅੱਜ। ਊਂ ਇਹੋ ਜਿਹੀ ਕੋਈ ਗੱਲ ਨਹੀਂ, ਬਾਹਲੇ ਰੱਜੇ ਹੋਣਗੇ। ਆ ਵਿਹਲਾ ਆਪਣਾ ਕਿ ਨਹੀਂ? ਥੋੜੇ ਮਿੰਟ ਰੱਖੀ ਪਊਗਾ, ਰੱਖੀ ਤਾਂ ਫਿਰ ਕੱਲ ਲੇਟ ਹੀ ਪੈ ਜਾਣ ਤੋਂ ਚੱਕਰ ਹੀ ਕੋਈ ਨਹੀਂਗਾ। ਉਹਨਾਂ ਨੂੰ ਦੂਜੇ ਨਾਲੋਂ ਵੀ। ਚਲੋ ਠੀਕ ਹੈ, 1 ਮਿੰਟ ਰੁਕੋ। ਤੇ ਇੰਨੇ ਕੋਈ ਖਾਸ ਦਾਣੇ ਹੈ ਨਹੀਂ ਸੀਗੇ, ਸਿਰਫ ਦੋ ਦੋ ਚਾਰ ਚਾਰ ਕੈਂਕਰਾਂ ਹੀ ਸੀਗੀਆਂ। ਤੇ ਹੁਣ ਨੂੰ ਤਾਂ ਵਿਹਲੇ ਵੀ ਹੋ ਗਏ ਹੋਣੇ ਕੁਝ ਕਬੂਤਰ, ਪਰ ਆਪਾਂ ਨਹੀਂ ਉਡਾਏ। ਮੈਂ ਕਿਹਾ ਵੀ ਕੋਈ ਚੱਕਰ ਨਹੀਂ, ਰਹਿਣ ਦਿੰਦੇ ਹੈਗੇ, ਵੀ ਕੱਲ ਨੂੰ ਛੱਡ ਦਾਂਗੇ, ਏਡੀ ਕਿੱਡੀ ਗੱਲ। ਅੱਜ ਲੱਸੀ ਦੇ ਦਿੰਦੇ ਆ, ਦਿਨ ਬਹੁਤ ਹੋ ਗਏ ਦਿੱਤੀ ਨਹੀਂ। ਜਿਹੜੇ ਹੁਣ ਅੱਜ ਵਿਹਲੇ ਨਹੀਂ ਸੀ, ਉਹਨਾਂ ਨੂੰ ਤਾਂ ਹੁਣ ਟਾਈਮ ਨਾਲ ਲੱਸੀ ਦਿੱਤੀ ਜਾਊਗੀ ਤੇ ਟਾਈਮ ਨਾਲ ਬਦਾਮ ਬਦੂਮ ਪਾ ਕੇ ਕੱਲ ਨੂੰ ਛੱਡ ਲਾਂਗੇ। ਤੇ ਜਿਹੜੇ ਅੱਜ ਉਡਾਏ ਆ, ਉਹਨਾਂ ਨੂੰ ਰਾਤ ਨੂੰ ਦਹੀਂ ਦੇਵਾਂਗੇ ਆਪਾਂ। ਬਾਕੀ ਇਧਰ ਮੁੰਡੇ ਵੀ ਆਏ ਫਿਰਦੇ ਆ, ਇਧਰ ਨਿਸ਼ਾਨ 'ਚ ਹੀ ਫਿਰਦਾ ਅਰਜਨ ਦੀ ਮਾਸੀ ਦਾ ਪੁੱਤ, ਕਿ ਅਰਜਨ ਦੀ ਮਾਸੀ ਦਾ ਪੋਤਾ ਜੀ ਤੇ ਇਧਰ ਆ। ਲਓ ਜੀ, ਅਰਜਨ ਦੀ ਮਾਸੀ ਦਾ ਪੋਤਾ ਵੀ ਚੜ੍ਹ ਗਿਆ ਤਾਂ ਕੋਠੇ ਤੇ। ਦੇਖੋ, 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 ਦੇਖੋ ਮੁੰਡੇ ਦੇ ਕੰਮ। ਮਤਲਬ ਖਿਲਾਰ ਤੇ ਖੰਭ ਜੀ ਓਏ। ਚੱਕਦੀ ਓਏ। ਹੈਂ?
ਠੀਕ ਹੈ। ਹਾਂ, ਚਿੜੀ ਚੱਕ ਦਿੰਦਾ, ਬਾਹਲਾ ਗੰਦਾ ਇਹ। ਬਹੁਤ ਜ਼ਿਆਦਾ ਖਤਰਨਾਕ ਮੁੰਡਾ ਜੀ, ਠੀਕ ਹੈ। ਬਾਕੀ ਆ ਉੱਡੇ ਫਿਰਦੇ ਆ, ਠੀਕ ਹੈ, ਤੁਹਾਡੇ ਸਾਹਮਣੇ ਕਬੂਤਰ ਪਤਾ ਨਹੀਂ ਕਿੰਨੇ ਉਹ ਛੱਡੇ ਉਡਾਏ ਆ, ਗਿਣਤੀ ਕੋਈ ਨਹੀਂ। ਤੇ ਇੱਕ ਆਪਾਂ ਥਰਾਜ ਵਾਲੇ ਵੀ ਜਾਣਾ ਬਈ ਹਜੇ ਹਨਾ, ਨਾਨਕੇ ਪਿੰਡ ਤੋਂ ਕਬੂਤਰ ਫੜ ਕੇ ਲਿਆਉਣਾ ਆਪਣਾ ਕਾਂਤਰਾਂ ਬੈਠਾ ਵਾਲਾ। ਫੁੰਜਲ ਤੁਹਾਨੂੰ ਪਤਾ ਹੀ ਹੈ, ਸਿਰੇ ਹੀ ਉੱਡਿਆ ਮੇਰਾ। ਫੁੰਜਲ ਦਾ ਭਰਾ ਕੱਢ ਲਿਆ ਆਪਣੇ ਕੋਲ ਇੱਕ ਬੈਠਾ। ਦਲਜੀਤ ਕਹਿੰਦਾ ਰਹਿਣ ਦੇ, ਰੱਖ ਲੈਨੇ ਆ। ਮੈਂ ਤੇਰਾ ਤਾਂ ਚੱਕਦੀ ਕੰਜਰ ਦੇ ਨੇ, ਦੇਖੀ ਦੇਖੀ। ਨਹੀਂ, ਬਚ ਗਈ। ਚਲੋ ਛੱਡੋ, ਕੋਈ ਨਾ, ਦੇਖਦੇ ਆ ਬਾਬੇ ਕੀ ਕਰਨਾ। ਦੂਜੇ ਕਬੂਤਰਾਂ ਨੂੰ ਲੱਸੀ ਦੇ ਕੇ ਤੇ ਖੁੱਡੇ ਛੱਡਤਾ। ਹੋਰ ਮੁੰਡਾ ਸੈੱਟ ਓਵਰ ਹੈਂ? ਠੀਕ ਹੈ। ਬੜਾ ਕਰੜਾ ਵੀ ਬੋਲੇ ਮੁੰਡਾ। ਹਾਂਜੀ, ਆ ਗਏ ਸੀਗੇ ਥਰਾਜ ਵਾਲੇ ਬਈ। ਮੁੰਡਾ ਕਬੂਤਰ ਕੱਢਿਆ ਆਪਣਾ ਘਰੇ, ਦਿਖਾ ਦਈਏ। ਠੀਕ ਹੈ, ਨਾਨਕੇ ਪਿੰਡ ਫੇਰ ਨਿਕਲਦਾ ਸੀਗਾ, ਬਚ ਗਿਆ। ਨਾਨਕੇ ਪਿੰਡ ਦਾ ਕਾਹਦਾ, ਕੱਲ੍ਹ ਵੀ ਬਸ ਟਾਈਮ ਪਾਸ ਕੀਤਾ ਉਹਨਾਂ ਦੇ ਘਰੇ ਜਾ ਕੇ, ਠੀਕ ਹੈ ਕਿ ਨਹੀਂ? ਨਾ ਹੋਇਆ ਵਰਗੇ ਅੱਜ ਵੀ ਖੜ੍ਹੇ ਆ, ਅੱਜ ਵੀ ਘਰੇ ਜਾਣ ਦੀ ਤਾਂ ਹੈ ਨਹੀਂ ਗੀ, ਬਸ ਇੱਥੋਂ ਕਬੂਤਰ ਫੜ ਕੇ ਤੇ ਇੱਥੇ ਹੀ ਮੁੜ ਜਾਂਗੇ। ਆਹ ਬਾਈਆਂ ਨੇ ਮੋੜਿਆ, ਠੀਕ ਹੈ ਕਿ ਨਹੀਂ? ਬਹੁਤ ਬਹੁਤ ਧੰਨਵਾਦ ਇਹਨਾਂ ਦਾ ਯਾਰ, ਜਿਹਨੇ ਕਬੂਤਰ ਮੋੜਤਾ ਆਪਣਾ। ਤੇ ਬਸ ਚੱਲਦੇ ਆਂ ਬਈ ਲੈ ਕੇ ਪਿੰਡ ਨੂੰ ਆਪਾਂ ਕਬੂਤਰ ਨੂੰ। ਹਾਂਜੀ, ਚੱਲੇ ਆਂ ਜੀ ਘਰ ਨੂੰ। ਹਾਂਜੀ, ਨਹੀਂ, ਇਹ ਪਹੁੰਚ ਗਏ ਘਰੇ ਲੈ ਕੇ ਕਬੂਤਰ ਜੀ ਬਿੱਠ ਕਾਂਤਰਾਂ ਵਾਲਾ, ਠੀਕ ਹੈ। ਇੱਥੋਂ ਹੀ ਨਿਕਲਣਾ ਖੰਡ ਵੱਡਾ ਖੋਲ। ਤੇ ਇਹ ਡਿੱਗਿਆ ਬਈ ਉੱਤੇ 1:30 ਵਜੇ ਤੇ 2:40 ਤੇ ਬਾਜੀ ਮੁੱਕ ਗਈ। 1:30 ਵਜੇ ਕਹਿੰਦੇ ਵੀ ਕਿਤੇ ਘਰੇ ਜਾ ਕੇ ਡਿੱਗ ਪਿਆ, ਥੱਲੇ ਹੀ ਵੜ ਗਿਆ ਸਿੱਧਾ ਹਨਾ। ਕਾਰ ਐਵੇਂ ਕਾਰਾਂ ਕੂਰਾਂ ਠੱਲਦੇ ਆਪਾਂ ਹਨਾ, ਜਿਵੇਂ ਬਣੇ ਹੁੰਦੇ ਘਰੇ ਆਪਣੇ, ਤੇ ਸਿੱਧਾ ਕਾਰ ਦੇ ਮੂਹਰੇ ਡਿੱਗ ਪਿਆ ਜਾ ਕੇ, ਥੱਲੇ ਡਿੱਗਿਆ ਪਿਆ ਜਦੋਂ ਚੱਕ ਕੇ ਲਿਆਂਦਾ। ਕਬੂਤਰ ਪੂਰਾ ਫੁੱਲ ਜ਼ੋਰ ਲੱਗਿਆ ਕਬੂਤਰ ਦਾ। ਉਦੋਂ ਬਾਅਦ ਉਹਨਾਂ ਨੇ ਬਈ ਆਪੇ ਪਾਣੀ ਪੂਣੀ ਪਿਆ ਕੇ ਤੇ ਹੁਣ ਜਦੋਂ ਲੈਣ ਗਏ ਆ ਤੇ ਦਾਣੇ ਖਵਾਈ ਪਏ ਸੀਗੇ ਨਾ। ਅਸੀਂ ਤਾਂ ਕਿਹਾ ਸੀ ਵੀ ਦਾਣੇ ਨਾ ਖਵਾਇਓ, ਚਲੋ ਕੋਈ ਦਿੱਕਤ ਨਹੀਂ, ਦਾਣੇ ਖਵਾ ਦੇ ਕਬੂਤਰ ਨੂੰ। ਤੇ ਇੱਕ ਵਾਰੀ ਆਪ ਸਾਂਭ ਕੇ ਛੱਡਾਂਗੇ ਕਬੂਤਰ ਆਪਾਂ, ਕਰਦਿਆਂ ਦੀ ਆ ਵਾ, ਕੋਈ ਦਿੱਕਤ ਨਹੀਂ। ਮੁੰਡਿਆ ਬਦਾਮ ਛੇਤੀ ਦੀ ਛਿੱਲ ਆਪਾਂ ਪਾ ਕੇ ਵਾਰੀ ਵਾਲੇ ਕਬੂਤਰਾਂ ਨੂੰ ਪਾ ਕੇ ਆਪਾਂ। ਬਸ ਤਾਂ ਹੀ ਡਿੱਗਦਾ। ਇਹ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਇਹ ਹੇ ਹੇ ਹੇ। ਮੱਚ ਗਏ ਸਾਰੇ ਕਬੂਤਰ ਈ ਬਈ। ਗਰਮੀ ਇੰਨੀ ਸੀ, ਦੋ ਦੋ ਡਾਂਗਾਂ ਜੀ ਸੂਤੇ ਕੋ ਸਾਰੇ ਕਬੂਤਰ ਕਾਲੇ ਹੋ ਹੋ ਡਿੱਗੀ ਜਾਂਦੇ ਆ। ਸੁਰਤ ਹੀ ਕੋਈ ਨਹੀਂ ਕਬੂਤਰਾਂ ਨੂੰ, ਆਏਂ ਆ ਬੈਠੀ ਜਾਂਦੇ ਟਾਈਮ ਨਾਲ ਹੀ। ਐਨ ਜਲੂਸ ਨਿਕਲਿਆ ਪਿਆ ਕਬੂਤਰਾਂ ਦਾ ਬਈ। ਪਾਣੀ ਭਾਲਦੇ ਆ ਸਾਰੇ ਕਬੂਤਰ ਈ ਕੁੱਲ ਮਿਲਾ ਕੇ, ਜਿੰਨੇ ਨਵੇਂ ਕੱਢੇ ਸੀ, ਨਵੇਂ ਵੀ ਪਾਣੀ ਤੇ ਕਰ ਗਏ। ਸੁੱਕੇ ਸੁੱਕੇ ਤਾਂ ਸਾਰੇ ਬਹਿ ਗਏ, ਸੁੱਕਾ ਇੱਕ ਰਹਿ ਗਿਆ ਇਕੱਲਾ ਕਬੂਤਰੀ, ਤੇ ਬਾਕੀ ਪਾਣੀ ਵਾਲੇ ਰਹਿ ਗਏ। ਪਾਣੀ ਵਾਲੇ ਪਤਾ ਨਹੀਂ ਕਿੰਨੇ ਆ ਯਾਰ, ਪਾਣੀ ਵਾਲੇ ਚਾਰ ਕਬੂਤਰ ਆ ਸ਼ਾਇਦ। ਉਹ ਪਾਣੀ ਵਾਲੇ ਕਬੂਤਰ ਉਹਦੇ ਅੱਖ ਨੂੰ ਨਜ਼ਰ ਨਾ ਲੱਗ ਜੇ, ਤੇ ਪਾਣੀ ਵਾਲੇ ਕਬੂਤਰ ਵਧੀਆ ਫਿਰਦੇ ਆ ਨਾ। ਸੁੱਕਿਆਂ ਦਾ ਜਲੂਸ ਨਿਕਲਿਆ ਵਾ ਸਾਰਿਆਂ ਦਾ। ਆਇਆ ਖੰਡ ਲੈ ਵੇਲੀ ਜਾਵਾਂ, ਇਹਨੂੰ ਪਾ ਕੇ ਬਤਾਵਾਂ ਆਪਾਂ। ਹਾਂਜੀ, ਤੇ ਰੱਖ ਦਈਏ ਦਾਣੇ ਬਈ ਉੱਡਣ ਵਾਲੇ ਕਬੂਤਰਾਂ ਨੂੰ। ਅੱਛਾ ਬਈ, ਛੋਟੀ ਛੋਟੀ ਟਰੇ ਇਹਨਾਂ ਦੀ, ਵੱਡੀ ਟਰੇ ਕਬੂਤਰਾਂ ਦੀ। ਰੱਖ ਦੇ ਭਾਈ ਸਾਹਿਬ, ਓਕੇ ਹੋ ਗਈ ਰਿਪੋਰਟ। ਅੱਜ ਵੀ ਟੁੱਟ ਕੇ ਪੈਂਦੀਆਂ, ਕੱਲ੍ਹ ਜਿਹੜੀਆਂ ਭੁੱਖਾਂ ਸੀਗੀਆਂ ਨਾ, ਪਰ ਭੁੱਖੀ ਜਿਹੜੀ ਤਾਂ ਮੈਂ ਛੱਡ ਹੀ ਸੀ ਆਪਾਂ।
ਲਓ ਜੀ, ਦੋਵੇਂ ਖੁੱਡਾਂ 'ਚ ਦਾਣੇ ਰੱਖ ਤੇ। ਇੱਕ ਸੁੱਕੀ ਕਬੂਤਰੀ ਰਹਿ ਗਈ ਬਈ, ਦੂਜੇ ਸਾਬ ਸੁੱਕੇ ਬਹਿ ਗਏ ਤੇ ਪਾਣੀ ਵਾਲੇ ਰਹਿ ਗਏ ਚਾਰ ਪੰਜ ਕਬੂਤਰ, ਚਾਰ ਪਾਣੀ ਵਾਲੇ, ਇੱਕ ਸੁੱਕੀ, ਪੰਜ ਰਹਿ ਗਏ। ਗਰਮੀ ਜੇ ਤੁਹਾਨੂੰ ਦੱਸਾਂ ਨਾ, 9:30 ਵਜੇ ਆ, 39 ਡਿਗਰੀ ਹੋਈ ਪਈ ਆ, 39 ਡਿਗਰੀ ਬਾਬਿਓ, ਬਹੁਤ ਬੁਰਾ ਹਾਲ ਹੈ। ਚਲੋ ਕੋਈ ਨਾ, ਬਸ ਅੰਦਰ ਬਦਾਮ ਪਾਏ ਪਏ ਕੱਲ੍ਹ ਵਾਲੇ ਬਾਜੀ ਵਾਲੇ ਕਬੂਤਰਾਂ ਨੂੰ ਬਦਾਮ, ਕਿਣਮੀ, ਕਣਕ, ਲਿਓ ਨੂੰ ਰੋਟੀ ਪਾ ਤੀ, ਠੀਕ ਹੈ। ਇਹ ਮੁੰਡੇ ਨੇ ਵੀ ਰੋਟੀ ਖਾ ਲਈ, ਮੈਂ ਰਹਿ ਗਿਆ ਬਸ, ਮੈਂ ਕੋਈ ਨਾ ਖਾ ਆਊਂਗਾ ਹਜੇ। ਤੇ ਇੱਕ ਬਈ ਪਾਣੀ ਮੁੱਕਿਆ ਪਿਆ ਢਕੋਈ ਚ ਨਾ, ਡਰਮ ਭਰ ਕੇ ਲਿਆਉਣਾ ਪਾਣੀ ਦਾ, ਕੰਮ ਬਾਹਲੇ ਐ। ਲਓ ਜੀ, ਮੁੰਡੇ ਆਏ ਸੀ ਮਿਲਣ ਜੀ ਵਿਚਾਰੇ ਸਿਖਰ ਦੁਪਹਿਰੇ। ਕਿਹੜਾ ਪਿੰਡ, ਉਹ ਕੀ, ਕਿੱਥੋਂ ਦੱਸਿਆ ਜੀ ਬਾਈ? ਕਾਲਿਆਂ ਵਾਲੀ ਮੰਡੀ। ਠੀਕ ਹੈ, ਤਿੰਨੇ ਹੀ? ਦੋ। ਠੀਕ ਹੈ, ਠੀਕ। ਇਹਦਾ ਪਿੰਡ ਕਿਹੜਾ? ਬਾਜਕ। ਇਹ ਤਾਂ ਸਾਡੇ ਏਰੀਏ ਦੇ ਵਿਚਾਰਾ ਯਾਰ, ਹੈਂ। ਚੱਲ ਕੋਈ ਗੱਲ ਨਹੀਂ, ਇਹ ਦੋਵੇਂ ਕਬੂਤਰਾਂ ਦੇ ਸ਼ੌਂਕੀ ਹੈ। ਇਹ ਮੈਨੂੰ ਲੈਣ ਆਏ ਲੱਗਦੇ ਮੈਨੂੰ, ਹਨਾ? ਰਿਸ਼ਤੇਦਾਰ ਹੈ? ਕੀ ਰਿਸ਼ਤੇਦਾਰੀ ਹੈ? ਭੂਆ ਦਾ ਮੁੰਡਾ, ਨਾਨਕੇ ਚੱਲਿਆ ਇਹ। ਵਾਹ, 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 ਵਧੀਆ, ਜਾ ਕੇ ਕੰਮ ਕਰਾਇਓ ਫੁੱਲ, ਖਿੱਚਿਓ ਇਹਨੂੰ ਪੂਰਾ, ਠੀਕ ਹੈ। ਹੋਰ ਓਕੇ ਮੁੰਡਿਓ? ਠੀਕ ਹੈ, ਗਰਮੀ ਬਹੁਤ ਹੈ ਨਾ। ਚਲੋ ਕੋਈ ਨਾ, ਜਾਂਦੇ ਆ ਬਈ, ਟਾਈਮ ਬਹੁਤ ਹੋ ਗਿਆ, ਘਰੋਂ ਫੋਨ ਆਈ ਜਾਂਦੇ ਆ। ਮੈਂ ਚਲੋ ਓਕੇ ਫਿਰ ਜੀ। ਹਾਂਜੀ ਬਾਬੇ, ਸੌਂ ਗਏ ਸੀਗੇ ਜੀ ਫੇਰ ਦੁਪਹਿਰੇ, ਪਤਾ ਹੀ ਨਹੀਂ ਲੱਗਿਆ ਹਨਾ। ਹੁਣ ਉੱਠੇ ਹੈਗੇ 5:30 ਵਜੇ, 3, 2-2 ਵਜੇ, 3 ਵਜੇ ਤੋਂ ਸੁੱਤੇ ਹਾਂ, 5:30 ਹੋ ਗਏ ਮੈਨੂੰ ਲੱਗਦਾ, ਹੁਣ ਉੱਠੇ ਆ। ਆਹ ਕਬੂਤਰੀ ਵੀ ਇੱਥੇ ਬੈਠੇ ਹੈਗੇ ਯਾਰ ਆਪਣੇ ਬਦਾਮਾਂ ਵਾਲੇ ਹਨਾ, ਇਹਨੂੰ ਵੀ ਬਦਾਮ, ਇਹਨੂੰ ਸਾਰਾ ਕੁਝ ਹੋ ਗਿਆ, ਬਦਾਮ ਕਣਕ, ਬਦਾਮ ਕਣਕ, ਬਦਾਮ ਕਣਕ, ਕੱਲੇ ਬਦਾਮ, ਬਦਾਮ ਕਣਕ ਤੇ ਕੱਲੇ ਬਦਾਮ। ਉਧਰ ਵੀ ਪਰਾਂ ਦੋ ਕਬੂਤਰੀਆਂ ਬੈਠੀਆਂ, ਬਦਾਮ ਕਣਕ। ਇੱਕ ਕਬੂਤਰ ਰਹਿ ਗਿਆ ਮੈਨੂੰ ਲੱਗਦਾ ਬਈ ਬਦਾਮ ਪਾਉਣ ਵਾਲੇ, ਤੇ ਇਹਨੂੰ ਬਦਾਮ ਵੀ ਨਹੀਂ ਪਾਉਣ ਹੋਣੇ, ਕਣਕ ਹੀ ਪਾਵਾਂਗੇ। ਠੀਕ ਹੈ, ਚਲੋ ਕੋਈ ਗੱਲ ਨਹੀਂ ਯਾਰ, ਦੇਖਦੇ ਹਾਂ ਕਦੋਂ ਉੱਠਦੇ ਆ ਹਨਾ। ਖੁੱਡਿਆਂ 'ਚ ਵੱਡੇ ਕਬੂਤਰਾਂ ਨੂੰ ਇਹ ਦਾਣਾ ਪਾਣੀ ਪਾਉਣਾ, ਇਹਨਾਂ ਨੂੰ ਖੁੱਡਾਂ ਛੱਡਣਾ, ਸਾਰੇ ਕੰਮ ਧੰਦੇ ਨਿਬੇੜੀਏ, ਠੀਕ ਆ। ਤੇ ਚਾਹ ਚੂਹ ਪੀਏ ਕੋਈ ਜਾਂ ਕੋਈ ਠੰਡਾ ਠੁੰਡਾ ਪੀ ਲਈਏ, ਕਰੀਏ ਸਰੀਰ ਕਾਇਮ।
ਤੇ ਉੱਠੀ ਬਾਬੇ, ਬੁਰਾ ਹਾਲ ਹੋ ਜਾਂਦਾ ਯਾਰ ਸੌਂ ਕੇ ਤਾਂ ਨਾ, ਹੋਰ ਹੀ ਹੋ ਜਾਂਦਾ ਬੰਦਾ ਨਾ ਬਸ। ਰਾਤ ਨੂੰ ਸੁੱਤੇ ਦੀ ਗੱਲ ਹੋ ਰਿਹਾ, ਦਿਨੇ ਤਾਂ ਸੌਂ ਕੇ ਬਸ ਐਂ ਜਿਹੇ ਹੋ ਜਾਂਦਾ ਵੀ ਕੀ ਦੱਸਾਂ ਤੁਹਾਨੂੰ ਵੀ ਹਨਾ। ਮੈਂ ਹਰਖਿਆ ਜਿਹੜਾ ਆ ਗਿਆ ਦਿਨੇ ਸੌਂ ਕੇ ਤਾਂ ਯਾਰ ਵੀ ਹੋਰ ਨੂੰ ਜੇ ਨਾ ਕਿਰਾਂ ਤਾਂ ਬਸ ਐਂ ਲੱਗਦਾ ਮਰ ਕੇ ਉੱਠੇ ਹੁੰਨੇ ਹੈਗੇ। ਚਲੋ ਕੋਈ ਨਾ ਯਾਰ, ਐਂਟਰੀਆਂ ਉਂਟਰੀਆਂ ਪਾਉਣੀਆਂ, ਮਹਿਣੇ ਵਾਲੀ ਐਂਟਰੀ ਪਾਉਣੀ ਆ, ਹੋਰ ਐਂਟਰੀਆਂ ਦੇਣੀਆਂ, ਰੰਗ ਲਗਾਉਣਾ ਕਬੂਤਰਾਂ ਦੇ, 15 ਵਾਲਿਆਂ ਦੇ, 16 ਵਾਲਿਆਂ ਦੇ ਵੀ ਫੋਨ ਕਰਨਾ। ਬਹੁਤ ਕੰਮ ਪਏ ਆ, ਕਰਦੇ ਆ ਬਾਬੇ। ਦੇਖਦੇ ਆ। ਇਹਦੇ ਵਾਲੀ ਗੱਲ ਨਹੀਂ ਨਾ ਬਣਦੀ ਉਹਦੇ ਆਖਣ ਨੂੰ। ਚੱਲ ਬਈ ਰੱਖਦੇ ਆ ਦਾਣੇ ਕਬੂਤਰਾਂ ਨੂੰ ਹਨਾ। ਪਿੰਡ ਦੇ ਕਬੂਤਰ ਸ਼ੌਂਕੀ ਪਹਿਲੇ ਨੰਬਰ ਪਹਿਲਾ ਬੈਠ ਕਲਿਆਂ ਦਾ। ਹਾਂਜੀ, ਦੋ ਚਾਰ ਮੁੱਠੀਆਂ ਉਧਰ ਮਾਰੋ ਜੀ ਤੇ ਦੋ ਚਾਰ ਮਾਰੋ ਇੱਧਰ ਜੀ। ਬਸ ਜੀ, ਬਹੁਤ ਹੈ ਜੀ, ਬਹੁਤ ਹੈ, ਬਹੁਤ ਹੈ ਜੀ ਮਾਲਕੋ। ਪਾਣੀ ਪਾ ਗਿਆ ਜੀ, ਅੰਦਰ ਆਓ ਕੋਚ ਸਾਹਿਬ, ਆਓ ਆਓ ਅੰਦਰ ਆਓ। ਬਣ ਜਾ ਜੀ। ਹਾਂਜੀ ਹਾਂਜੀ, mic check, mic check, some testing.
ਕਿੱਥੇ ਪਾਈਏ ਜੀ?
ਇੱਥੇ ਪਾਉਣਾ ਕੰਜਰ ਦੇ ਉੱਤੇ ਤਾਂ ਨਾ ਪਾਉਣਾ। ਹਾਂਜੀ ਮੇਰੇ ਵੀਰੋ, ਤੇ ਇੱਧਰ ਰੱਖੀ ਜੀ ਦਾਣੇ ਵੱਡੇ ਕਬੂਤਰ ਤੇ ਕਬੂਤਰੀਆਂ ਨੂੰ। ਤੇ ਪਾਣੀ ਮੁੰਡਾ ਪਹਿਲਾਂ ਪਾ ਗਿਆ ਵੀ ਇਹਨਾਂ ਨੂੰ, ਝੋਰੜਾਂ ਵਾਲਾ ਪਾਣੀ ਦੇ ਭਾਂਡੇ ਕਰ ਗਿਆ ਫੁੱਲ। ਠੀਕ ਹੈ, ਇੱਧਰ ਦਾਣੇ ਵੀ ਰੱਖਤੇ ਇਹਨਾਂ ਨੂੰ ਤੇ ਪਾਣੀ ਵੀ ਹੋ ਗਿਆ। ਇੱਕ ਮਿੰਟ, ਕਬੂਤਰ ਰਹਿ ਗਿਆ ਓਨਲੀ ਖੰਡਾਂ ਆਪਣੀਆਂ, ਕੱਲੀ ਕਣਕ ਰੱਖਦੇ ਆ। ਆ ਜਾਓ ਖੰਡੋ, ਓ ਮੇਰੀ ਉਹ ਖੰਡੋ, ਇਹਨਾਂ ਨੂੰ ਵੀ ਪਾਣੀ ਰੱਖਦਾ, ਫੁੱਲ ਭਰਿਆ ਹੈ ਕੁੱਜਾ ਪਾਣੀ ਦਾ ਇਹਨਾਂ ਦਾ। ਤੇ ਨਾਲ ਦੀ ਨਾਲ ਲਾ ਦੀ ਲੌਕ। ਤੇ ਉੱਡਣ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਬਈ, ਆ ਜਾ। ਕੱਸੀ ਵਾਲਾ ਪਾਣੀ ਇਹਨਾਂ ਦਾ ਅੰਦਰੋਂ ਲਿਆਓ ਪਾ ਕੇ, ਤੇ ਦੂਜੇ ਕਬੂਤਰ ਛੱਡ ਕੇ ਇੱਧਰ। ਤੇ ਆਹ ਕੂਲਰ ਕਿਵੇਂ ਬੰਦ ਹੋਇਆ ਯਾਰ? ਅੱਛਾ ਕੀਤਾ, ਫਿਰ ਠੀਕ ਹੈ। ਮੈਂ ਤਿੰਨ ਬਾਲਟੀਆਂ ਕੂਲਰ 'ਚ ਪਾਣੀ ਦਾ ਪਾ ਦਈਏ, ਉਦੋਂ ਪਹਿਲਾਂ ਉਹਨੂੰ ਪੀਣ ਵਾਲਾ ਪਾ ਦੇ। ਲਿਆ ਅੰਦਰੋਂ, ਅੰਦਰੋਂ, ਅੰਦਰੋਂ। ਕੂਲਰ 'ਚ ਨਹੀਂ ਪੁੱਤ, ਪਹਿਲਾਂ ਅੰਦਰੋਂ ਪਾਣੀ ਪਾ ਕੇ, ਲੇਟ ਹੋਏ ਪਏ ਆ। ਹਾਂ, ਤੇ ਇਧਰੋਂ ਆ ਸਾਰੇ ਚੱਕੀ ਜਾਣ। ਉਹ ਇੱਕ ਤਾਂ ਰਹੀ ਗਾ ਚੋਏ ਬਦਾਮਾਂ ਵਾਲਾ ਓਏ। ਇਹ ਵਲ ਪੰਜੀ ਤੇਰਾ ਯਾਰ ਗਲਾ ਵੀ ਠੂਸੇ। ਇਹ ਮੁੰਡਾ ਵੀ ਜਾਂਦਾ ਪਿੰਡ, ਇਹਨੂੰ ਵੀ ਛੱਡ ਕੇ ਆਉਣਾ ਮੈਂ ਕਿਹਾ ਕੰਮ ਹੈ ਵਿਚਾਰੇ ਨੂੰ ਕੋਈ ਯਾਰ, ਮੈਂ ਕਿਹਾ ਚੱਲ ਮੇਰਾ ਜੀ ਨਹੀਂ ਲੱਗਾ। ਉਧਰ ਆ ਪੁੱਤ। ਹਾਂ, ਤੌੜੇ ਚ।
ਤੇ ਬਿੱਠ ਵਾਲੀ ਵੀ ਉੱਡੀ ਆਈ ਜੀ, ਆ ਗਈ। ਆਇਆ, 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 ਛੱਡ ਦੇ। ਆਇਆ, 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 ਆਇਆ। ਵਾਹ ਬਈ ਵਾਹ। ਮੈਂ ਵੀ ਆਥਣੇ ਛੱਡਿਆ ਕਬੂਤਰ ਆਊ ਹੀ ਆਊਗਾ, ਕਿਉਂਕਿ ਉਹਨੂੰ ਪਤਾ ਸੀ ਰਾਤ ਕੱਟਣ ਦਾ ਪਤਾ ਸੀ, ਅੱਜ ਤੜਕਾ ਕੱਟ ਲੈਣਾ ਤੇ ਦੁਪਹਿਰੇ ਵੀ ਕੱਟ ਲਈ ਧੁੱਪ। ਕੱਲ੍ਹ ਆਥਣ ਦੀ ਕੱਢੀ ਆ ਬਈ, ਤੇ ਅੱਜ ਆਥਣ ਨੂੰ ਮਤਲਬ ਵੀ ਹੁਣ ਜਦੋਂ ਮੈਂ ਇਹਨੂੰ ਛੱਡ ਕੇ ਆਉਣਾ ਦਲਜੀਤ ਨੂੰ, ਤੇ ਉਦੋਂ ਨੂੰ ਮੈਂ ਤਾਂ ਬੋਲ ਬਾਲ ਮਾਰ ਦੇਖਣ, ਇੱਕ ਛਤਰੀ ਤਾਂ ਲਾਇਆ, ਤਾਂ ਲਾਇਆ ਛਤਰੀ ਇੱਕ। ਕਬੂਤਰੀ ਬੈਠੂਗੀ ਆਪਣੀ, ਜਾਂਦੀ ਨਹੀਂ ਪਾਸੇ, ਗਰੰਟੀ ਆ। ਦੇਖ, ਆਇਆ, ਆਇਆ, ਆਇਆ। ਬਹਿੰਦੀ ਫਿਰਦੀ ਆ ਖੰਡ, ਤੈਨੂੰ ਛਤਰੀ ਫੜਾਉਣਾ ਇੱਕ ਮਿੰਟ। ਬਾਏ, ਮਿਲਤੇ ਹੈਂ ਜਲਦੀ। ਆ ਜੀਂ, ਜੀ ਨਹੀਂ ਲੱਗਦਾ ਤੇਰੇ ਬਿਨਾਂ ਮੇਰਾ। ਹਾਂਜੀ ਮੇਰੇ ਵੀਰੋ, ਚੱਲੇ ਆ ਜੀ ਝੋਰੜਾਂ ਤੋਂ ਵਾਪਸ। ਦਲਜੀਤ ਨੂੰ ਲਾਹ ਤਾ ਘਰੇ ਤੇ ਹੁਣ ਛੇਤੀ ਛੇਤੀ ਬਸ ਆਪਣਾ ਘਰ ਨੇੜੇ ਕਰੀਏ ਆਪਾਂ। ਹਾਂਜੀ, ਪਹੁੰਚ ਗਏ ਜੀ ਘਰੇ। ਹੋ ਹੋ, ਬੜਾ ਦੱਬ ਕੇ ਲਿਆਂਦਾ ਮੋਟਰਸਾਈਕਲ। ਚਲੋ ਇੱਕ ਮਿੰਟ ਯਾਰ, ਬਾਰ ਬੂਰ ਖੋਲਾਂ ਹਨਾ, ਲਾਈਟਾਂ ਲੂਟਾਂ ਛੱਡਾਂ ਸਾਰਾ। ਘਰ 'ਚ ਦੇਖਣ ਨੂੰ ਅੰਧੇਰਾ ਛਾਇਆ ਪਿਆ, ਜਗਮਗ ਜਗਮਗ ਕਰਦੀ ਏ। ਵੀਰ ਚਾਬੀਆਂ ਬ੍ਰਦਰ। ਹਾਂਜੀ, ਲਾਈਟਾਂ ਤਾਂ ਛੱਡੀਏ ਜੀ, ਤੇ ਨਾਲੇ ਆਪਣਾ ਉਹ ਕਬੂਤਰੀ ਵੀ ਦੇਖੀਏ ਬਈ, ਬਿੱਠ ਵਾਲੀ। ਸਪੇਅਰ ਬਾਹਰ ਛੱਡ ਕੇ ਗਏ ਸੀਗੇ ਆਪਾਂ। 2 ਘੰਟੇ ਹੀ ਵਾਪਸ ਆ ਗਏ ਯਾਰ। ਵਧੀਆ ਜੀ ਲੱਗਿਆ ਸੀ ਨਾ ਯਾਰ ਉਹਦੇ ਨਾਲ, ਮੁੰਡੇ ਨਾਲ। ਫਿਰ ਉਹਨਾਂ ਵੀ ਘਰੇ ਅਕਸਰ, ਉਹ ਕਹਿੰਦਾ ਬਾਈ ਮੈਂ ਘਰੇ ਜਾ ਕੇ ਆਉਣਾ। ਮੈਂ ਚੱਲ ਕੋਈ ਦਿੱਕਤ ਨਹੀਂ ਬਈ ਹਨਾ, ਘਰੇ ਵੀ ਜ਼ਰੂਰੀ ਹੈ ਜਾਣਾ ਯਾਰ, ਕੰਮ ਹੈ ਕਹਿੰਦਾ ਮੈਨੂੰ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਆ ਜੀਂ, ਛੇਤੀ ਆ ਜੀਂ ਬਈ ਯਾਰ ਹਨਾ। ਮੈਂ ਕਿਹਾ ਵਧੀਆ ਆਪਣਾ ਸਰਕਲ ਬੈਠਾ ਯਾਰ ਉਹਦੇ ਨਾਲ। ਇੱਕ ਤਾਂ ਮੰਨ ਕੇ ਚੱਲ ਵੀ ਉਹਦੇ ਨਾਲ ਚੱਕਰ ਜਿਹੇ ਮਿਲਦੇ ਆ, ਮੇਰੇ ਕਹਿਣ ਦਾ ਭਾਵ ਵੀ ਉਹਨੂੰ ਮੇਰਾ ਪਤਾ, ਮੈਨੂੰ ਉਹਦਾ ਪਤਾ ਵੀ ਕੀ ਹਿਸਾਬ ਕਿਤਾਬ ਆ ਸਾਡਾ ਹਨਾ। ਤੇ ਬਸ ਕੁੱਲ ਮਿਲਾ ਕੇ ਵੀ ਸਾਡੀ ਕੰਮ ਦੀ ਸੈਟਿੰਗ ਜਿਹੀ ਅਸੀਂ ਕਰ ਲੈਂਦੇ ਆ। ਬਈ ਇਕੱਲਾ ਸਪੇਅਰ ਹੀ ਬੈਠਾ ਹੈਗਾ, ਹਰੀ ਬਿੱਠ ਵਾਲੀ ਨਹੀਂ ਆਈ ਅੱਜ ਵੀ। ਚਲੋ ਕੋਈ ਨਾ, ਆਪੇ ਆ ਜੂ ਆਉਣਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ। ਨਹਾਈ ਧੋਈ ਕਰ ਆਂਦੀ, ਰੋਟੀ ਰੂਟੀ ਖਾ ਆਂਦੀ। ਥੱਕ ਗਏ ਬਾਬੇ। ਉਹ ਇੱਕ ਮਿੰਟ, ਹਾਂ, ਓ ਬਈ ਲਿਓ ਦੀ ਰੋਟੀ ਸੱਚ, ਇੱਕ ਮਿੰਟ ਰੁਕਿਓ, ਮੈਂ ਘਰੇ ਫੋਨ ਲਾ ਕੇ ਪੁੱਛ। ਹਾਂਜੀ ਮੇਰੇ ਵੀਰੋ, ਤੇ ਇਹ ਕਬੂਤਰ ਬਈ ਸੱਚ ਜਿਹੜਾ ਲਿਆਂਦਾ ਸੀ ਆਪਾਂ ਬਿੱਠ ਕਾਂਤਰਾਂ ਵਾਲਾ, ਇਹ ਕਲਿੱਪ ਮੈਂ ਦੂਜੇ ਦਿਨ ਸ਼ੂਟ ਕਰ ਰਿਹਾ ਹੈਗਾ। ਤੇ ਇਹ ਪਿੰਡ 'ਚ ਹੀ ਡਿੱਗ ਪਿਆ ਸੀ ਬਈ ਹਨਾ। ਮੰਨ ਕੇ ਚਲੋ ਬਾਜੀ ਵਾਲੇ ਦਿਨ ਤੁਹਾਨੂੰ ਕਿਹਾ ਸੀ ਮੈਨੂੰ ਟਾਈਮ 'ਚ ਕੱਟੇ ਗਏ ਕਬੂਤਰ ਦੋਵੇਂ ਆਪਣੇ ਵੀ, ਪਰ ਇਹ ਜਿਹੜਾ ਬਿੱਠ ਕਾਂਤਰਾਂ ਵਾਲਾ ਕਬੂਤਰ ਸੀ ਨਾ, ਇਹਦੀ ਰਿਕਾਰਡਿੰਗ ਆਈ ਸੀ ਲਗਭਗ 1 ਕੁ ਵਜੇ ਦੀ ਰਿਕਾਰਡਿੰਗ ਆਈ ਸੀ, 1 ਵਜੇ ਖਣੀ 1 ਵਜ ਕੇ 5-10 ਮਿੰਟਾਂ ਤੇ ਵੀ ਇਹ ਕਬੂਤਰ ਬਹਿੰਦਾ ਹੈ, ਖਣੀ ਬਹਿ ਗਿਆ ਹਨਾ ਐਂ ਕਰਕੇ। ਤੇ ਉਦੋਂ ਇਹ ਕਬੂਤਰ ਬਹਿੰਦਾ ਸੀਗਾ, ਉੱਥੇ ਬਹਿੰਦਾ ਫਿਰਦਾ ਸੀ। ਤੇ ਉਹ ਕਹਿੰਦੇ ਮੰਨ ਕੇ ਸਫੈਦਾਂ 'ਚ ਬਹਿ ਗਿਆ ਜਾ ਕੇ ਸ਼ਾਇਦ 1 ਵਜੇ, 1 ਵਜੇ ਕੇ 10 ਕੁ ਮਿੰਟਾਂ ਤੇ। ਤੇ ਜਦੋਂ ਦੇਖਣ ਗਏ, ਉਹ ਕਾਂਤਰਾਂ ਵਾਲਾ ਹੋਰ ਸੀਗਾ ਕੋਈ, ਤੇ ਇਹ ਉਧਰੋਂ ਨਿਕਲਿਆ ਆਉਂਦਾ ਸੀਗਾ ਹਨਾ। ਮੁੜ ਕੇ ਫੇਰ ਸ਼ਾਮਲ ਕਰਾਤਾ ਇਹਨਾਂ ਨੇ, ਤੇ ਕਹਿੰਦੇ ਕਬੂਤਰ ਸਾਡਾ ਆ ਗਿਆ। ਤੇ ਉਦੂੰ ਬਾਅਦ ਪਿੰਡ ਵੱਡਾ ਸੀ, ਧਿਆਨ ਨਹੀਂ ਰੱਖਿਆ ਗਿਆ ਹਨਾ। ਉਦੂੰ 20 ਮਿੰਟਾਂ ਬਾਅਦ ਹੀ ਕੋਈ ਨੀਵਾਂ ਨੀਵਾਂ ਫਿਰਿਆ, ਮਾੜਾ ਜਿਹਾ ਉੱਚਾ ਆ ਗਿਆ ਤੇ ਉੱਤੋਂ ਆ ਕੇ ਸਿੱਧਾ ਹੀ ਡਿੱਗ ਪਿਆ ਕਬੂਤਰ ਜ਼ੋਰ ਲਾ ਕੇ। 1:30 ਵਜੇ ਦੇ ਆਸੇ ਪਾਸੇ ਕਬੂਤਰ ਡਿੱਗ ਪਿਆ ਸੀ, ਜਿਵੇਂ ਉਹਨਾਂ ਨੇ ਦੱਸਿਆ ਆਪਾਂ ਨੂੰ ਹਨਾ। ਬਾਕੀ ਆਪਾਂ ਹੈ ਨਹੀਂ ਸੀ, ਆਪਾਂ ਨੂੰ ਕੁਝ ਨਹੀਂ ਪਤਾ ਬਈ। ਜਿਹੜੇ ਬੰਦੇ ਨੇ ਚੱਕਿਆ ਉਹਨਾਂ ਨੇ ਕਿਹਾ ਵੀ ਬਈ 1:30 ਵਜੇ ਤੁਹਾਡਾ ਕਬੂਤਰ ਡਿੱਗਿਆ, ਸਾਡੀ ਨਿਗਾਹ ਸੀ ਤੇ ਅਸੀਂ ਚੱਕ ਲਿਆਂਦਾ, ਹੋਰ ਤਾਂ ਕਿਸੇ ਨੂੰ ਕਹਿੰਦੇ ਵੜਨ ਵੀ ਨਹੀਂ ਦਿੰਦੇ ਸੀ ਘਰੇ ਉਹ, ਪਰ ਅਸੀਂ ਮਿੰਨਤਾਂ ਮੁੰਨਤਾਂ ਕਰਕੇ ਤੁਹਾਡਾ ਕਬੂਤਰ ਲੈ ਆਂਦਾ ਸੀ ਕਹਿੰਦੇ ਚੱਕ ਕੇ 1:30 ਵਜੇ। ਤੇ ਦੂਜਾ ਕਬੂਤਰ ਤੁਹਾਨੂੰ ਦੱਸਿਆ ਹੀ ਹਨਾ ਬਾਈ ਆਪਣੇ ਨੇ, ਲਾਲ ਬਾਈ ਵਾਲੇ ਨੇ, ਵੀ ਉਹ ਕਬੂਤਰ ਆਪਣਾ ਭੱਜ ਗਿਆ ਸੀ, ਲਾਲ ਬਾਈ ਫਿਰਦਾ ਸੀ, ਲਾਲ ਵਾਂਗੂ ਵੀ ਨਿਕਲ ਗਿਆ। ਤਾਂ ਕਰਕੇ ਮੈਂ ਕਲੀਅਰ ਕਰਦਾ ਮਾੜੀ ਜਿਹੀ ਗੱਲ। ਬਾਕੀ ਬਈ ਜਦੋਂ ਆਪ ਨਾ ਹੋਗੇ ਬਾਜ਼ੀਆਂ ਤੇ, ਉਦੋਂ ਆਹੀ ਕੁਝ ਹੁੰਦਾ ਹਨਾ। ਤਾਂ ਕਰਕੇ ਚਲੋ ਜਿਹੜੇ ਭੱਜੇ ਉਹ ਭੱਜੇ ਹਨਾ, ਜਿਹੜੇ ਡਿੱਗੇ ਆ ਬਈ ਉਹ ਡਿੱਗੇ ਹੀ ਹੈਗੇ। ਮੁੱਕਦੀ ਗੱਲ ਆ, ਟਾਈਮ ਸਹੀ ਦੱਸਣਾ ਹਨਾ ਵੀ ਇੰਨੇ ਵਜੇ ਆਏਂ ਹੋਇਆ, ਇੰਨੇ ਵਜੇ ਆਹ ਹੋਇਆ, ਇਹ ਹੋਇਆ। ਬਾਕੀ ਕੋਈ ਏਡਾ ਚੱਕਰ ਵਾਲੀ ਗੱਲ ਨਹੀਂ ਬਸ ਯਾਰ ਹਨਾ, ਇਹ ਤਾਂ ਸਾਲਾ ਊਂ ਹੀ ਨਹੀਂ, ਦਿਨ ਜਿਹਾ ਹੀ ਬੜਾ ਔਖਾ ਟੱਪਿਆ ਅੱਜ ਤਾਂ ਮੇਰਾ। ਚਲੋ ਠੀਕ ਆ ਬਈ, ਆਈਂ ਬਸ ਕਰਕੇ ਵਲੌਗ ਦੀ ਐਂਡਿੰਗ ਕਰਨੀ ਸੀ। ਓਕੇ, ਬਾਏ ਬਾਏ ਸਾਰਿਆਂ ਨੂੰ।